ਦੇ ਵਿੱਚ ਇੱਕ ਵਾਰੀ ਫੇਰ ਡਾਕਟਰ ਮਮਤਾ ਦੇ ਨਾਲ ਵਾਪਰੀ ਦਰਿੰਦਗੀ ਭਰੀ ਘਟਨਾ ਨੇ ਮਨ ਨੂੰ ਅੰਦਰ ਤੱਕ ਹਲੂਣ ਕੇ ਰੱਖ ਦਿੱਤਾ ਹੈ। ਜਦੋਂ ਤੋਂ ਇਸ ਘਟਨਾ ਬਾਰੇ ਸੁਣਿਆ ਹੈ, ਤਦ ਤੋਂ ਹੀ ਇਸ ਘਟਨਾ ਬਾਰੇ ਜਾਣ ਕੇ ਮਨ ਬੜਾ ਵਿਆਕੁਲ ਤੇ ਬੜਾ ਪਰੇਸ਼ਾਨ ਹੋ ਰਿਹਾ ਹੈ। ਬੜੀ ਮੁਸ਼ਕਲ ਦੇ ਨਾਲ ਹੌਸਲਾ ਜੁਟਾ ਕੇ ਇਹ ਆਡੀਓ ਰਿਕਾਰਡ ਕਰ ਰਹੇ ਹਾਂ। ਹੈਰਾਨੀ ਤੇ ਪਰੇਸ਼ਾਨੀ ਇਸ ਗੱਲ ਦੀ ਵੱਧ ਹੈ ਕਿ ਕੋਈ ਇੰਨੀ ਵੀ ਦਰਿੰਦਗੀ ਦੀ ਹੱਦ ਤੱਕ ਜਾ ਸਕਦਾ ਹੈ। ਜਿਸ ਤਰ੍ਹਾਂ ਦੀ ਦਰਿੰਦਗੀ ਤੇ ਹੈਵਾਨੀਅਤ ਇਸ ਕੇਸ ਦੇ ਵਿੱਚ ਦੇਖਣ ਨੂੰ ਮਿਲੀ ਹੈ, ਤਾਂ ਇਹ ਬਿਲਕੁਲ ਨਹੀਂ ਲੱਗਦਾ ਕਿ ਇਹ ਲੋਕ ਇਨਸਾਨ ਹਨ। ਜਾਨਵਰਾਂ ਤੋਂ ਵੀ ਬਦਤਰ ਇਹ ਲੋਕ ਹਨ। ਜਾਨਵਰ ਵੀ ਕਦੇ ਇੱਦਾਂ ਨਹੀਂ ਕਰ ਸਕਦੇ ਜਿੱਦਾਂ ਦੀ ਦਰਿੰਦਗੀ ਇਹਨਾਂ ਭੇੜੀਆਂ ਦੇ ਵੱਲੋਂ ਕੀਤੀ ਗਈ ਹੈ। ਅਜੇ ਕੁਝ ਦਿਨ ਪਹਿਲਾਂ ਹੀ ਸਾਊਥ ਦੀ ਰਿਲੀਜ਼ ਹੋਈ ਫਿਲਮ ਮਹਾਰਾਜਾ ਦੇਖੀ ਸੀ, ਜਿਸ ਦੇ ਵਿੱਚ ਦਿਖਾਈ ਗਈ ਕਹਾਣੀ ਨੇ ਸਾਰੀ ਰਾਤ ਸੌਣ ਨਹੀਂ ਦਿੱਤਾ ਔਰ ਕਿੰਨਾ ਚਿਰ ਉਹ ਕਹਾਣੀ ਦਿਮਾਗ ਦੇ ਉੱਤੇ ਹੀ ਛਾਈ ਰਹੀ ਕਿ ਕੋਈ ਇੱਦਾਂ ਵੀ ਕਰ ਸਕਦਾ। ਪਰ ਜਿੱਦਾਂ ਦੀ ਘਟਨਾ ਇਹ ਵਾਪਰੀ ਹੈ, ਤਾਂ ਇਹ ਬਿਲਕੁਲ ਸੱਚ ਹੈ ਕਿ ਦਰਿੰਦਗੀ ਦੀ ਇੰਤਹਾ ਹੋ ਚੁੱਕੀ ਹੈ। ਘੋਰ ਕਲਯੁਗ ਦਾ ਸਮਾਂ ਆ ਚੁੱਕਾ ਹੈ, ਜਿਸ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਜਿਹੜੀਆਂ ਸਾਡੇ ਦਿਲੋਂ ਦਿਮਾਗ ਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੰਦੀਆਂ। ਅਜਿਹੇ ਦਰਿੰਦਿਆਂ ਨੂੰ ਤਾਂ ਨਰਕਾਂ ਵਿੱਚ ਵੀ ਢੋਈ ਨਹੀਂ ਮਿਲਣੀ ਤੇ ਰੱਬ ਹੀ ਰਾਖਾ ਸਾਡੇ ਮੁਲਕ ਦਾ।